ਹੋ ਜਾਂਦੇ ਆ ਮਨੁੱਖ ਦੇ ਅੰਦਰ, ਲੱਖਾਂ ਗੁਣ ਪੈਦਾ ਹੋ ਜਾਣ ਤੇ ਇੱਕ ਔਗਣ ਲੱਖਾਂ ਗੁਣਾਂ ਦਾ ਨਾਸ ਕਰ ਦਿੰਦਾ ਹੈ। ਆਖੋ ਸਤਨਾਮ। ਪਰਮਾਤਮਾ ਅੱਗੇ ਹਮੇਸ਼ਾ ਨਰ ਅਚੇਤ ਪਾਪ ਤੇ ਡਰ ਰਹੇ। ਮਹਾਰਾਜ ਕਹਿੰਦੇ ਆ, ਕਿਸੇ ਜੀਵ ਦੀ ਹੱਤਿਆ ਕਰਨੀ, ਕਿਸੇ ਮਨੁੱਖ ਨਾਲ ਧੱਕਾ ਕਰਨਾ, ਕਿਸੇ ਨਾ ਬੋਲਣ ਵਾਲੇ ਅਨਬੋਲ ਜੀਵ ਦੀ ਹੱਤਿਆ ਕਰ ਦੇਣੀ, ਭੁੱਲ ਕੇ ਵੀ ਤੂੰ ਪਾਪ ਨਾ ਕਮਾ, ਨਰ ਅਚੇਤ ਪਾਪ ਤੇ ਡਰ ਰਹੇ। ਜਾਣ ਕੇ ਕਰਨਾ ਹੀ ਕੀ ਹੈ? ਤੇ ਮਹਾਰਾਜ ਕਹਿੰਦੇ ਆ, ਤੂੰ ਭੁੱਲ ਕੇ ਵੀ ਨਾ ਕਰ, ਜੇ ਕਰ ਵੀ ਬੈਠਾ ਤੇ ਮਾਫੀ ਮੰਗਣੀ ਸਿੱਖ ਲੈ। ਆਖੋ ਸਤਨਾਮ। ਇੱਕ ਫਕੀਰ ਐਸਾ ਹੋਇਆ ਜਿਹਨੇ ਆਪਣੀ ਜ਼ਿੰਦਗੀ ਵਿੱਚ ਕਦੇ ਪਾਪ ਨਹੀਂ ਕੀਤਾ, ਅਣਜਾਣ ਪੁਣੇ ਵਿੱਚ ਹੋ ਗਿਆ ਹੋਵੇ, ਪਰ ਆਪਣੇ ਜੀਵਨ ਵਿੱਚ ਸ਼ੁਰੂ ਤੋਂ ਸਾਧੂਆਂ ਦੀ ਸੰਗਤ ਕਰਨੀ, ਬੰਦਗੀ ਕਰਨੀ, ਭਜਨ ਕਰਨਾ। ਤੇ ਸਾਧ ਸੰਗਤ ਜੀ, ਇੱਕ ਦਿਨ ਕਿਸੇ ਰਾਜੇ ਦੀ ਰਿਆਸਤ ਵਿੱਚ ਚਲਿਆ ਗਿਆ। ਉੱਥੋਂ ਦੇ ਰਾਜੇ ਦੇ ਜਿਹੜੇ ਅਹਿਲਕਾਰ ਸੀ, ਰਾਜੇ ਦੇ ਜਿਹੜੇ ਨੌਕਰ ਸੀ, ਉਹਨਾਂ ਨੇ ਫੜ ਕੇ ਉਹ ਸਾਧੂ ਨੂੰ, ਫਕੀਰ ਨੂੰ ਮੁਸ਼ਕਾਂ ਬੰਨ੍ਹ ਲਈਆਂ ਤੇ ਰਾਜੇ ਕੋਲ ਜਾ ਕੇ ਪੇਸ਼ ਕਰ ਦਿੱਤਾ, ਕਿਉਂਕਿ ਪਤਾ ਨਹੀਂ ਸੀ, ਕਰਮਾਂ ਦਾ ਲੇਖਾ ਸੀ। ਸਾਧੂ ਬਣ ਜਾਂਦਾ ਜ਼ਰੂਰੀ ਨਹੀਂ ਕਿ ਐਸ ਜਨਮ ਦੇ ਅੰਦਰ ਅਸੀਂ ਪਾਪ ਕੀਤਾ ਹੋਵੇ। ਆਪਾਂ ਕਹਿੰਦੇ ਇਸ ਜਨਮ ਦੇ ਅੰਦਰ ਮੈਂ ਕੋਈ ਪਾਪ ਨਹੀਂ ਕੀਤਾ, ਪਰ ਕਈ ਵਾਰੀ ਪਿਛਲੇ ਕਰਮ ਔਗਣ ਜਿਹੜੇ ਉਹ ਸਾਡੇ ਪੁੰਗਰ ਪੈਂਦੇ ਆ। ਤੇ ਹੁਣ ਫਕੀਰ ਨੂੰ ਜਦੋਂ ਰਾਜੇ ਕੋਲ ਪੇਸ਼ ਕੀਤਾ, ਫਕੀਰ ਜੀ ਇਹ ਰਿਆਸਤ ਮੇਰੀ ਹੈ, ਤੁਸੀਂ ਇੱਥੇ ਕੀ ਕਰਦੇ ਹੋ? ਉਹ ਕਹਿੰਦਾ ਨਹੀਂ, ਤੇਰਾ ਇੱਥੇ ਕੁਝ ਵੀ ਨਹੀਂ ਹੈ। ਫੱਕਰ ਸੀ, ਫਕੀਰ ਸੀ, ਕਹਿੰਦਾ ਸਗਲੀ ਧਰਤੀ ਸਾਧ ਕੀ, ਇਹਦੇ ਸਾਧੂਆਂ ਫਕੀਰਾਂ ਦੀ ਧਰਤੀ ਹੈ, ਜਿੱਥੇ ਮਰਜ਼ੀ ਰਹਿਣ ਜਾ ਕੇ, ਜਿੱਥੇ ਮਰਜ਼ੀ ਖੜ ਜਾਣ ਜਾ ਕੇ, ਉਹਨਾਂ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ।
ਉਹ ਜਿੱਥੇ ਮਰਜ਼ੀ ਜਾ ਕੇ ਰਹਿਣ, ਆਪਣੀ ਮੌਜ ਵਿੱਚ ਬੈਠ ਜਾਂਦੇ ਆ, ਜਿੱਥੇ ਉਹਨਾਂ ਨੂੰ ਚੰਗਾ ਲੱਗਦਾ। ਇੱਥੇ ਕੁਝ ਵੀ ਨਹੀਂ। ਵੱਡੇ ਵੱਡੇ ਰਾਜੇ ਹੋ ਕੇ ਤੁਰ ਗਏ ਰਾਜਨ, ਇੱਕ ਦਿਨ ਮੈਂ ਵੀ ਇੱਥੇ ਨਹੀਂ ਰਹਿਣਾ, ਇੱਕ ਦਿਨ ਤੈਂ ਵੀ ਇੱਥੇ ਨਹੀਂ ਰਹਿਣਾ, ਇਹ ਸਰੀਰ ਤਾਂ ਨਾਸ਼ਵਾਨ ਹੈ। ਪਰ ਕਹਿੰਦਾ ਰਾਜਾ ਕਹਿੰਦਾ ਨਹੀਂ, ਮੈਂ ਤੈਨੂੰ ਸਜ਼ਾ ਦਿਆਂਗਾ, ਮੈਂ ਤੈਨੂੰ ਸਜ਼ਾ ਦਿਆਂਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਪ੍ਰਵਾਨ ਆ ਜੋ ਤੈਨੂੰ ਚੰਗਾ ਲੱਗਦਾ ਹੈ। ਕਹਿੰਦੇ ਫੜ ਕੇ ਫਕੀਰ ਨੂੰ ਫਾਂਸੀ ਤੇ ਲਟਕਾਉਣ ਲੱਗੇ, ਥੱਲੇ ਫੱਟਾ ਲਾ ਦਿੱਤਾ, ਫਾਂਸੀ ਵਾਲੇ ਰੱਸੇ ਦੇ ਕੋਲ ਕਰ ਦਿੱਤਾ। ਹੁਣ ਫਕੀਰ ਰੱਬ ਨੂੰ ਲਾਂਭਾ ਦਿੰਦਾ ਹੈ, ਰੱਬ ਨਾਲ ਸਿੱਧੀਆਂ ਗੱਲਾਂ ਕਰਦਾ ਹੈ। ਜਿਹਦੀਆਂ ਸਿੱਧੀਆਂ ਗੱਲਾਂ ਪਰਮਾਤਮਾ ਨਾਲ ਹੋਣ ਲੱਗ ਜਾਣ ਨਾ ਜਦੋਂ, ਅਕਸਰ ਦੁਨੀਆ ਉਹਨੂੰ ਕਮਲਾ ਸਮਝਦੀ ਆ, ਉਹਨੂੰ ਪਾਗਲ ਸਮਝਦੀ ਆ, ਉਹਨੂੰ ਫੱਕਰ ਕਹਿਣ ਲੱਗ ਜਾਂਦੀ ਹੈ। ਪਰ ਫੱਕਰਾਂ ਦੀ ਅਵਸਥਾ ਬਹੁਤ ਉੱਚੀ ਹੁੰਦੀ ਹੈ। ਕਈ ਵਾਰੀ ਆਪਾਂ ਕਹਿੰਦੇ ਸਾਨੂੰ ਭਗਤ ਦੇ ਅਰਥਾਂ ਦਾ ਨਹੀਂ ਪਤਾ। ਭਗਤ ਜੋ ਉੱਚ ਪਦਵੀ ਤੇ ਪਹੁੰਚਿਆ ਹੋਵੇ, ਜਿਹਦੀ ਸੋਚ ਦਾ ਦੁਨੀਆ ਮੁਕਾਬਲਾ ਨਹੀਂ ਕਰ ਸਕਦੀ, ਉਹਨੂੰ ਭਗਤ ਕਹਿੰਦੇ ਆ। ਕਈ ਵਾਰੀ ਅਸੀਂ ਕੋਈ ਸਿੱਧਾ ਸਾਦਾ ਬੰਦਾ ਹੋਵੇ ਨਾ, ਆਪਾਂ ਕਹਿੰਦੇ ਇਹ ਤਾਂ ਵਿਚਾਰਾ ਭਗਤ ਹੀ ਹੈ। ਭਗਤ ਦਾ ਮਤਲਬ ਬੜੀ ਉੱਚੇ ਉੱਚੀ ਪਦਵੀ ਦਾ ਨਾਂ ਹੈ, ਜਿਹਨੇ ਭਗਤੀ ਕੀਤੀ ਹੁੰਦੀ ਆ, ਬੰਦਗੀ ਕੀਤੀ ਹੁੰਦੀ ਹੈ। ਤੇ ਕਈ ਵਾਰੀ ਅਸੀਂ ਕਈ ਸ਼ਬਦਾਂ ਦਾ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਸਧਾਰਨ ਸ਼ਬਦ ਵਰਤਦੇ ਹਾਂ। ਕਈ ਵਾਰੀ ਕਹਿੰਦੇ ਆ ਜੀ ਆਪਾਂ ਸਧਾਰਨ ਪਾਠ ਕਰਾਉਣਾ, ਸਧਾਰਨ ਪਾਠ ਕਦੇ ਨਹੀਂ ਹੁੰਦਾ, ਸਹਿਜ ਪਾਠ ਹੁੰਦਾ ਹੈ। ਸਧਾਰਨ ਆਪਾਂ ਕਿਹਨੂੰ ਕਹਿੰਦੇ ਆ? ਕਮਲੇ ਨੂੰ ਕਹਿੰਦੇ ਆ, ਇਹ ਤਾਂ ਵਿਚਾਰਾ ਸਧਾਰਨ ਜਿਹਾ ਬੰਦਾ ਹੈ। ਸਧਾਰਨ ਤੋਂ ਭਾਵ ਹੁੰਦਾ ਸਿੱਧਾ ਸਾਦਾ, ਸਹਿਜ ਤੋਂ ਭਾਵ ਹੁੰਦਾ ਸਹਿਜਤਾ ਨਾਲ ਕਰਨਾ, ਕਿ ਸਹਿਜੇ ਸਹਿਜੇ ਹੌਲੀ ਹੌਲੀ। ਇੱਕ ਹੁੰਦਾ ਅਖੰਡ, ਲਗਾਤਾਰ ਕਰਨਾ, ਅਖੰਡ ਪਾਠ ਸਾਹਿਬ ਆਪਾਂ ਕਰਦੇ ਹਾਂ, ਜਿਹਦੇ ਜਿਹਦੀ ਲੜੀ ਟੁੱਟਦੀ ਨਹੀਂ, ਆਪਾਂ ਲਗਾਤਾਰ ਜਿਵੇਂ Gurbani ਦਾ ਪਾਠ ਕਰਦੇ ਹਾਂ, ਆਪਾਂ ਕਹਿੰਦੇ ਹਾਂ ਅਖੰਡ ਪਾਠ ਸਾਹਿਬ। ਅਖੰਡ ਪਾਠ ਸਾਹਿਬ ਤੇ ਸਹਿਜ ਪਾਠ ਸਾਹਿਬ ਕਰਵਾਈਏ ਨਾ, ਤੇ ਸਹਿਜ ਪਾਠ ਸਾਹਿਬ ਕਰਵਾਉਣਾ ਜੀ, ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣਾ ਜੀ। ਤੇ ਸਾਧ ਸੰਗਤ ਜੀ, ਅਕਸਰ ਫਕੀਰਾਂ ਨੂੰ, ਬੰਦਗੀ ਵਾਲਿਆਂ ਨੂੰ ਲੋਕ ਕਈ ਵਾਰੀ ਸਧਾਰਨ ਸਮਝ ਲੈਂਦੇ, ਪਰ ਇਹਦੀਆਂ ਗੱਲਾਂ ਰੱਬ ਨਾਲ ਹੁੰਦੀਆਂ ਸੀ। ਤੇ ਕਹਿਣ ਲੱਗਾ, ਪ੍ਰਮਾਤਮਾ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਪਾਪ ਨਹੀਂ ਕੀਤਾ, ਪਰ ਪਾਪ ਹੋਇਆ ਸੀ ਸਾਧੂ ਤੋਂ, ਉਹਨੂੰ ਪਤਾ ਨਹੀਂ ਸੀ, ਭੁੱਲ ਗਿਆ, ਬਚਪਨ 'ਚ ਹੋਇਆ ਸੀ। ਤਾਂ ਹੀ ਤੇ ਸਤਿਗੁਰੂ ਕਹਿੰਦੇ ਆ, ਨਰ ਅਚੇਤ ਪਾਪ ਤੇ ਡਰ ਰੇ।
ਕਹਿਣ ਲੱਗਾ, ਰੱਬ ਜੀ, ਪਰਮਾਤਮਾ ਜੀ, ਮੈਂ ਕਦੇ ਪਾਪ ਨਹੀਂ ਕੀਤਾ, ਮੈਨੂੰ ਕਾਹਦੀ ਸਜ਼ਾ ਮਿਲ ਰਹੀ ਹੈ? ਮੇਰੇ ਨਾਲ ਧੱਕਾ ਹੋ ਰਿਹਾ, ਇਨਸਾਫ ਕਰੋ, ਮੇਰੇ ਨਾਲ ਇਨਸਾਫ ਕਰੋ, ਮੇਰੇ ਤੋਂ ਕੋਈ ਗਲਤੀ ਨਹੀਂ ਹੋਈ। ਕਹਿੰਦੇ ਪਰਮਾਤਮਾ ਨੇ ਆਕਾਸ਼ਬਾਣੀ ਹੋਈ, ਕਹਿੰਦੇ ਐ ਫਕੀਰਾ, ਗਲਤੀ ਤੇਥੋਂ ਹੋਈ ਹੈ, ਦੱਸੋ ਕੀ ਗਲਤੀ ਹੋਈ ਹੈ? ਕਹਿੰਦੇ ਤੂੰ ਬੜਾ ਛੋਟਾ ਸੀ, ਤੈਨੂੰ ਪਤਾ ਨਹੀਂ ਲੱਗਾ, ਫੁੱਲਾਂ ਦੀ ਬਗੀਚੀ ਸੀ, ਤੂੰ ਇੱਕ ਤਿਤਲੀ ਫੜੀ ਤੇ ਉੱਥੋਂ ਫੁੱਲਾਂ ਦੇ ਬੂਟੇ ਤੋਂ ਇੱਕ ਸੂਲ ਤੋੜੀ ਤੇ ਤੂੰ ਤਿਤਲੀ ਦੀਆਂ ਅੱਖਾਂ ਵਿੱਚ ਮਾਰੀ ਤੇ ਉਹਨੂੰ ਮਾਰ ਦਿੱਤਾ ਸੀ। ਆਖੋ ਸਤਨਾਮ। ਬਚਪਨ 'ਚ ਤੈਥੋਂ ਪਾਪ ਹੋਇਆ। ਫਕੀਰ ਕਹਿੰਦਾ ਫੇਰ ਵੀ ਮੈਂ ਸਜ਼ਾ ਦਾ ਹੱਕਦਾਰ ਨਹੀਂ ਹਾਂ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ। ਇਹ ਤੇ ਬਚਪਨ 'ਚ ਵਿੱਚ ਹੋਇਆ ਹੈ, ਇਹ ਅਣਜਾਣਪੁਣੇ 'ਚ ਪਾਪ ਹੋਇਆ ਹੈ, ਇਹ ਮੇਰੀ ਗਲਤੀ ਨਹੀਂ ਹੈ, ਮੇਰੇ ਨਾਲ ਇਨਸਾਫ ਕਰੋ। ਕਹਿੰਦੇ ਤੈਨੂੰ ਇਨਸਾਫ ਨਹੀਂ ਮਿਲੇਗਾ। ਐਦਾਂ ਕਰਦਿਆਂ ਕਰਦਿਆਂ ਕਹਿੰਦੇ ਜਲਾਦ ਨੇ ਫੱਟਾ ਖਿੱਚਿਆ ਤੇ ਫਕੀਰ ਦਾ ਗਲ ਸੀ ਜਿਹੜਾ ਉਹ ਫਾਂਸੀ ਦੇ ਰੱਸੇ ਵਿੱਚੋਂ ਖਿੱਚ ਪਈ ਤੇ ਫਕੀਰ ਦੀ ਮੌਤ ਹੋ ਗਈ। ਆਤਮਾ ਨਿਕਲੀ ਫਿਰ ਗੁਰੂ ਦੇ ਪਰਮਾਤਮਾ ਦੇ ਦਰ ਤੇ ਜਦੋਂ ਪ੍ਰਵਾਨ ਹੋਈ, ਲੇਖਾ ਹੋਇਆ, ਐ ਪਰਮਾਤਮਾ ਤੁਸੀਂ ਮੇਰੇ ਨਾਲ ਇਨਸਾਫ ਨਹੀਂ ਕੀਤਾ, ਦੱਸੋ ਤੁਸੀਂ ਮੈਨੂੰ ਐਡੀ ਵੱਡੀ ਸਜ਼ਾ ਕਿਉਂ ਦਿੱਤੀ, ਮੈਂ ਹੱਕਦਾਰ ਨਹੀਂ ਸੀ। ਉਹ ਪਰਮਾਤਮਾ ਕਹਿੰਦਾ ਵੀ ਤੂੰ ਬਖਸ਼ਿਆ ਜਾਂਦਾ, ਤੈਨੂੰ ਤੂੰ ਫਾਂਸੀ ਤੋਂ ਬਚ ਸਕਦਾ ਸੀ, ਪਰ ਤੂੰ ਐਦਾਂ ਇੰਨੀ ਗੱਲ ਜ਼ਰੂਰ ਕਹਿੰਦਾ ਰਿਹਾ, ਇਨਸਾਫ ਕਰੋ, ਇਨਸਾਫ ਕਰੋ, ਪਰ ਫਕੀਰਾ ਤੂੰ ਇੱਕ ਗੱਲ ਭੁੱਲ ਗਿਆ ਕਹਿਣੀ, ਤੂੰ ਇਹ ਨਹੀਂ ਕਿਹਾ ਕਿ ਮੈਥੋਂ ਹੋ ਗਿਆ ਹੋਣਾ, ਮੈਨੂੰ ਮਾਫ ਕਰੋ। ਆਖੋ ਸਤਨਾਮ। ਜੇ ਤੂੰ ਇੱਕ ਸ਼ਬਦ ਵੀ ਵਰਤ ਲੈਂਦਾ ਨਾ ਕਿ ਐ ਪ੍ਰਮਾਤਮਾ ਮੈਨੂੰ ਮਾਫ ਕਰ ਦੇ, ਤਾਂ ਤੈਨੂੰ ਮਾਫੀ ਮਿਲ ਜਾਣੀ ਸੀ। ਤੂੰ ਗਲਤੀ ਵੀ ਕੀਤੀ, ਤੂੰ ਇਨਸਾਫ ਤਾਂ ਮੰਗਦਾ ਰਿਹਾ, ਪਰ ਤੂੰ ਗੁਰੂ ਦੇ ਦਰ ਤੋਂ ਆ ਕੇ ਮਾਫੀ ਨਹੀਂ ਮੰਗੀ। ਆਖੋ ਸਤਨਾਮ। ਕਹੋ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਿਵੇਰਾ, ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਵ ਜਲ ਫੇਰਾ। ਮੈਂ ਤੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰਾ, ਪਾਵੋ ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਦੋ ਚੀਜ਼ਾਂ ਗੁਰੂ ਪਿਆਰਿਓ ਹਮੇਸ਼ਾ ਚੇਤੇ ਰੱਖੋ, ਲੱਖਾਂ ਗੁਣਾਂ ਨੂੰ ਇੱਕ ਔਗਣ ਖਤਮ ਕਰ ਦਿੰਦਾ ਹੈ।
ਲੱਖਾਂ ਕੀਤੀਆਂ ਹੋਈਆਂ ਗਲਤੀਆਂ ਨੂੰ ਗੁਰੂ ਤੇ ਗੁਰੂ ਦੇ ਦਰ ਤੇ ਢਹਿ ਕੇ ਮਾਫੀ ਮੰਗ ਲੈਣੀ, ਲੱਖਾਂ ਗਲਤੀਆਂ ਨੂੰ ਵੀ ਮਾਫ ਕਰ ਦਿੰਦੀ ਹੈ। ਆਖੋ ਸਤਨਾਮ। ਇੱਕ ਵਾਰੀ ਗੁਰੂ ਦੇ ਚਰਨਾਂ ਤੋਂ ਜ਼ਰੂਰ ਮਾਫੀ ਮੰਗਿਆ ਕਰਕੇ, ਹੇ ਮਾਲਕਾ ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਵਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸੋ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਖ ਹੋ ਸਰਣਾਈ। ਕਰਮ ਬਦਲ ਲੈਂਦਾ ਮਨੁੱਖ, ਆਪਣੇ ਔਗਣਾਂ ਦੀ ਮਾਫੀ ਮੰਗ ਕੇ ਕਰਮ ਬਦਲੇ ਜਾ ਸਕਦੇ ਆ। ਦੋ ਚੀਜ਼ਾਂ ਇਨਸਾਨ ਦੇ ਕਰਮ ਬਦਲਦੀਆਂ ਨੇ, ਇੱਕ ਤੇ ਮਾਫੀ ਮੰਗ ਲੈਣੀ, ਦੂਸਰਾ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਦੇ ਸਾਬੂਣ ਲਈਐ ਉਹ ਧੋਏ। ਨਾਮ ਦੀ ਸਾਬਣ ਲਾ ਕੇ ਤੇ ਉਹਦੇ ਦਰ ਤੇ ਮਾਫੀ ਮੰਗ ਕੇ ਦੋ ਚੀਜ਼ਾਂ ਨਾਲ ਆਪਣੇ ਕਰਮ ਬਦਲੇ ਜਾ ਸਕਦੇ ਆ। ਆਖੋ ਸਤਨਾਮ। ਕਿਉਂਕਿ ਦੇਣ ਵਾਲਾ ਤੇ ਉਹੀ ਹੈ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਅਸੀਂ ਤੇਰੇ ਭਿਖਾਰੀ ਆ, ਤੂੰ ਦਾਤਾਂ ਦੇਣ ਵਾਲਾ ਹੈ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਪਰ ਇੱਥੇ ਰਹਿਣ ਵਾਲਾ ਕੁਛ ਵੀ ਨਹੀਂ। ਸਭ ਤੋਂ ਵੱਡੀ ਦਾਤ ਹੈ ਜਿਹੜੇ ਤੇਰੇ ਔਗਣਾਂ ਨੂੰ ਨਾਸ ਕਰ ਸਕਦੀ ਹੈ, ਹਰ ਦੀਜੈ ਨਾਮ ਪਿਆਰੀ ਜੀਓ। ਮੈਂ ਤੈਥੋਂ ਕਿਹੜੀ ਸ਼ੈ ਮੰਗਾ, ਕੋਈ ਸ਼ੈ ਸਦਾ ਟਿਕਣ ਟਿਕੀ ਰਹਿਣ ਵਾਲੀ ਨਹੀਂ ਹੈ, ਇਸ ਕਰਕੇ ਮੈਨੂੰ ਆਪਣੇ ਨਾਮ ਦੀ ਦਾਤ ਦੇ। ਘਟ ਘਟ ਰਵ ਰਹਿਆ ਬਨਵਾਰੀ, ਪ੍ਰਮਾਤਮਾ ਹਰੇਕ ਸਰੀਰ ਵਿੱਚ ਵਿਆਪਕ ਹੈ। ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਪਾਣੀ ਵਿੱਚ, ਧਰਤੀ ਵਿੱਚ, ਧਰਤੀ ਦੇ ਉੱਪਰ ਆਕਾਸ਼ ਵਿੱਚ ਹਰ ਥਾਂ ਉਹ ਮੌਜੂਦ ਹੈ, ਪਰ ਲੁਕਿਆ ਹੋਇਆ ਹੈ। ਹੇ ਮਨ, ਗੁਰੂ ਦੇ ਸ਼ਬਦ ਦੇ ਰਾਹੀਂ ਉਹਨੂੰ ਵੇਖਿਆ ਜਾ ਸਕਦਾ। ਆਖੋ ਸਤਨਾਮ। ਮਰਤ ਪਿਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਤਾਰੀ ਜੀਓ। ਗੁਰੂ ਨੇ, ਸਤਿਗੁਰੂ ਨੇ ਕਿਰਪਾ ਕੀਤੀ ਤੇ ਜੀਵ ਨੂੰ ਪ੍ਰਭੂ ਦੀ ਹੋਂਦ ਧਰਤੀ, ਆਕਾਸ਼ ਤੇ ਪਾਤਾਲ ਵੀ ਵਿਖਾ ਦਿੰਦਾ ਹੈ। ਸੋ ਬ੍ਰਹਮ ਅਜੋਨੀ ਹੈ ਪੀ ਹੋਨੀ, ਘਟ ਪੀਤਰ ਦੇਖ ਮੁਰਾਰੀ ਜੀਓ। ਘਟ ਭੀਤਰ ਦੇਖ ਮੁਰਾਰੀ ਜੀਓ। ਉਹ ਪਰਮਾਤਮਾ ਜੂਨਾਂ ਵਿੱਚ ਨਹੀਂ ਆਉਂਦਾ। ਸੋ ਬ੍ਰਹਮ ਅਜੋਨੀ ਹੈ ਹੈ ਪੀ ਹੋਨੀ, ਉਹ ਪਰਮਾਤਮਾ ਜੂਨਾਂ ਵਿੱਚ ਨਹੀਂ ਆਉਂਦਾ, ਹੁਣ ਵੀ ਮੌਜੂਦ ਹੈ, ਅਗਾਂਹ ਨੂੰ ਵੀ ਮੌਜੂਦ ਰਹੇਗਾ। ਉਹ ਪ੍ਰਭੂ ਨੂੰ ਤੂੰ ਆਪਣੇ ਹਿਰਦੇ ਵਿੱਚ ਵਸਦਾ ਵੇਖਿਆ ਕਰ। ਜਨਮ ਮਰਨ ਕੋ ਇਹੋ ਜਗ ਬਪੜੋ, ਇਹ ਭਾਗਹੀਣ ਇਨ ਦੂਜੈ ਭਗਤ ਵਿਸਾਰੀ ਜੀਓ। ਇਹ ਭਾਗਹੀਣ ਜਗਤ ਜਨਮ ਮਰਨ ਦਾ ਗੇੜ ਸਹੇੜ ਬੈਠਾ ਹੈ, ਕਿਉਂਕਿ ਇਹਨੇ ਮਾਇਆ ਦੇ ਮੋਹ ਵਿੱਚ ਪੈ ਕੇ ਪਰਮਾਤਮਾ ਦੀ ਭਗਤੀ ਭੁਲਾ ਦਿੱਤੀ ਹੈ। ਸਤਿਗੁਰ ਮਿਲੈ ਤਾਂ Gurmat ਪਾਈਐ, ਸਾਕਤ ਬਾਜੀ ਹਾਰੀ ਜੀਓ। ਜੇ ਸਤਿਗੁਰ ਮਿਲ ਪਏ ਤਾਂ ਗੁਰੂ ਦੇ ਉਪਦੇਸ਼ ਤੇ ਤੁਰਿਆਂ ਪ੍ਰਭੂ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ, ਪਰ ਮਾਇਆ ਵਿਹੜੇ ਜੀਵ ਭਗਤੀ ਤੋਂ ਖੁੰਝ ਕੇ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦਾ ਹੈ। ਆਖੋ ਸਤਨਾਮ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਜਾਰੀ ਜੀਓ। ਜਿਨ੍ਹਾਂ ਨੂੰ ਸਤਿਗੁਰੂ ਮਾਇਆ ਦੇ ਬੰਧਨ ਤੋਂ ਤੋੜ ਕੇ ਮਾਇਆ ਤੋਂ ਨਿਰਲੇਪ ਕਰ ਦਿੰਦਾ ਹੈ, ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਗਿਆਨ ਦਾ ਰਤਨ ਚਮਕ ਪੈਂਦਾ ਹੈ, ਉਹਨਾਂ ਦੇ ਮਨ ਵਿੱਚ ਹਰੀ ਨਿਰੰਕਾਰ ਪਰਮਾਤਮਾ ਆ ਵਸਦਾ ਹੈ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।